ਕਿਸਾਨ ਵੀਰੋ, ਜੋ ਇਸ ਟਾਈਮ ਆਪਣੀ ਕਣਕ ਦੀ ਫਸਲ ਹੈ ਉਹ ਤਕਰੀਬਨ ਗੋਭੇ ਦੇ ਉੱਤੇ ਆ ਚੁੱਕੀ ਹੈ। ਸੋ ਇਸ ਟਾਈਮ ਕਿਸਾਨਾਂ ਦੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਕਿ ਅਸੀਂ ਆਪਣੀ ਜਿਹੜੀ ਫਸਲ ਹੈ ਉਸ ਦੇ ਝਾੜ ਨੂੰ ਕਿਸ ਤਰ੍ਹਾਂ ਵਧਾ ਸਕਦੇ ਹਾਂ, ਸੋ ਕਿਹੜੀ ਆਪਾਂ ਉਹਦੇ 'ਤੇ ਦਵਾਈ ਕਰੀਏ, ਕਿਹੜੀ ਸਪਰੇਅ ਕਰੀਏ। ਸੋ ਉਸ ਦੇ ਉੱਪਰ ਆਪਾਂ ਅੱਜ ਗੱਲਬਾਤ ਕਰਾਂਗੇ। ਸੋ ਕਿਸਾਨ ਵੀਰੋ, ਜਿਹੜੀ ਕਣਕ ਇਸ ਟਾਈਮ ਆਪਣੀ ਗੋਭੇ ਦੇ ਉੱਤੇ ਆ ਚੁੱਕੀ ਆ, ਤੁਸੀਂ ਦੇਖ ਚੁੱਕੇ ਹੋ ਕਿ ਇਸ ਟਾਈਮ ਜਿਹੜਾ ਗੋਭਾ ਭਰਨਾ ਸ਼ੁਰੂ ਹੋ ਗਿਆ। ਉਸ ਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਕਿਤੇ ਕੋਈ ਟਾਵੀਂ ਮੁੰਜਰਾ ਜਿਹੜੀ ਉਹ ਵੀ ਨਿਕਲਣੀ ਸ਼ੁਰੂ ਹੋ ਗਈ ਹੈ। ਸੋ ਇਸ ਟਾਈਮ ਜਿਹੜੀ ਜ਼ਿਆਦਾਤਰ ਆਪਾਂ ਗੱਲ ਕਰਦੇ ਹਾਂ ਕਿ ਐਨ ਪੀ ਕੇ ਦੀ ਸਪਰੇਅ ਵਗੈਰਾ ਹੁੰਦੀ ਹੈ। ਵੈਸੇ ਤਾਂ ਕਿਸਾਨ ਵੀਰੋ ਐਨ ਪੀ ਕੇ ਦੇ ਵਿੱਚ ਕਈ ਸਪਰੇਆਂ ਆ ਜਾਂਦੀਆਂ, ਪਰ ਇਸ ਟਾਈਮ ਜਿਹੜਾ ਸਭ ਤੋਂ ਵਧੀਆ ਰਿਜ਼ਲਟ ਆ ਰਿਹਾ ਉਹ ਹੈਗਾ ਤੇਰਾਂ ਜ਼ੀਰੋ ਪੰਤਾਲੀ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਕਿ ਤੇਰਾਂ ਜ਼ੀਰੋ ਪੰਤਾਲੀ ਕੀ ਚੀਜ਼ ਹੈ। ਤੇਰਾਂ ਜ਼ੀਰੋ ਪੰਤਾਲੀ ਦੇ ਵਿੱਚ ਤੇਰਾਂ ਪਰਸੈਂਟੇਜ ਨਾਈਟ੍ਰੋਜਨ ਹੁੰਦੀ ਹੈ ਅਤੇ ਪੰਤਾਲੀ ਪਰਸੈਂਟੇਜ ਪੋਟਾਸ਼ ਹੁੰਦੀ ਹੈ। ਸੋ ਕਿਸਾਨ ਵੀਰੋ, ਜਿਹੜਾ ਪੋਟਾਸ਼ ਦਾ ਕੰਮ ਹੈ ਉਹ ਦਾਣੇ ਦੇ ਉੱਪਰ ਕੰਮ ਕਰਦੀ ਹੈ, ਦਾਣੇ ਦੀ ਚਮਕ ਨੂੰ ਅਤੇ ਦਾਣੇ ਦਾ ਜਿਹੜਾ ਸਾਈਜ਼ ਨੂੰ ਮੇਨਟੇਨ ਕਰਦੀ ਹੈ। ਨਾਈਟ੍ਰੋਜਨ ਦਾ ਕੰਮ ਹੁੰਦਾ ਕਿ ਜਿਹੜੀ ਉਹ ਸਪਲਾਈ ਨੂੰ ਉਹ ਪੂਰੇ ਬੂਟੇ ਦੇ ਵਿੱਚ ਲੈ ਕੇ ਜਾਣਾ। ਸੋ ਕਿਸਾਨ ਵੀਰੋ, ਇਸ ਟਾਈਮ ਜਿਹੜਾ ਅੱਜ ਦਾ ਦਿਨ ਹੈ ਨੌ ਫਰਵਰੀ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ। ਸੋ ਕਿਸਾਨ ਵੀਰੋ, ਇਸ ਦਿਨ ਜਿਹੜੇ ਹੈਗੇ ਹੁਣ ਜਿਹੜਾ ਟਾਈਮ ਉਹ ਟੈਂਪਰੇਚਰ ਆ ਜਿਹੜਾ ਕਾਫੀ ਜਿਹੜਾ ਅਪ ਹੋ ਗਿਆ, ਸੋ ਗਰਮੀ ਪੈਣੀ ਸ਼ੁਰੂ ਹੋ ਗਈ ਹੈ। ਸੋ ਇਸ ਦੇ ਮਨ 'ਤੇ ਮੱਦੇਨਜ਼ਰ ਰੱਖਦੇ ਆਪਾਂ ਨੂੰ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਦਾ ਸਭ ਤੋਂ ਵਧੀਆ ਰਿਜ਼ਲਟ ਰਹੂਗਾ, ਕਿਉਂਕਿ ਜਿਹੜੀ ਪੋਟਾਸ਼ ਹੁੰਦੀ ਹੈ ਠੰਡੀ ਹੁੰਦੀ ਹੈ। ਸੋ ਕਈ ਵਾਰ ਜ਼ਿਮੀਂਦਾਰਾਂ ਦੇ ਦਿਮਾਗ 'ਚ ਇਹ ਗੱਲ ਵੀ ਹੁੰਦੀ ਹੈ ਕਿ ਆਪਾਂ ਜ਼ੀਰੋ ਬਵੰਜਾ ਚੌਂਤੀ ਦੀ ਸਪਰੇਅ ਕਰਨੀ ਹੈ। ਸੋ ਜ਼ੀਰੋ ਬਵੰਜਾ ਚੌਂਤੀ ਦਾ ਥੋੜ੍ਹਾ ਜਿਹਾ ਇਹ ਹੁੰਦੀ ਉਹ ਗਰਮ ਹੁੰਦੀ ਹੈ। ਸੋ ਆਪਾਂ ਇਸ ਟਾਈਮ ਜੇ ਸਪਰੇਅ ਕਰਨੀ ਤਾਂ ਸਿਰਫ ਇਕੱਲਾ ਧਿਆਨ ਦੇ ਵਿੱਚ ਰੱਖੋ ਤੁਸੀਂ ਤੇਰਾਂ ਜ਼ੀਰੋ ਪੰਤਾਲੀ, ਇਹਦੇ ਵਿੱਚ ਤੁਸੀਂ ਬੋਰਨ ਉਹ ਐਡ ਕਰ ਸਕਦੇ ਹੋ। ਇਹਦੀ ਜਿਹੜੀ ਰੈਕਮੈਂਡੇਸ਼ਨ ਡੋਜ਼ ਹੈਗੀ ਆ ਖੇਤੀਬਾੜੀ ਮਾਹਰਾਂ ਦੇ ਮੁਤਾਬਕ ਤੁਸੀਂ ਇਸ ਦੇ ਵਿੱਚ ਕਿੱਲੋ ਤੋਂ ਲੈ ਕੇ ਡੇਢ ਕਿੱਲੋ, ਵੈਸੇ ਤਾਂ ਮਾਹਰ ਤਾਂ ਕਹਿ ਰਹੇ ਕਿ ਦੋ ਕਿੱਲੋ ਤੇਰਾਂ ਜ਼ੀਰੋ ਪੰਤਾਲੀ ਅਤੇ ਨਾਲ ਦੋ ਸੌ ਗ੍ਰਾਮ ਬੋਰਨ, ਪਰ ਇਸ ਦੇ ਵਿੱਚ ਜਿਹੜੀ ਪਾਣੀ ਦੀ ਡੋਜ਼ ਆ ਪਰ ਏਕੜ ਦੇ ਹਿਸਾਬ ਨਾਲ ਕਿਸਾਨ ਵੀਰੋ ਉਹ ਦੋ ਸੌ ਲੀਟਰ ਹੁੰਦੀ ਹੈ। ਪਰ ਜੇ ਆਪਾਂ ਦੋ ਸੌ ਲੀਟਰ ਪਾਣੀ ਨਹੀਂ ਲਾ ਸਕਦੇ ਤਾਂ ਇਸ ਦੀ ਡੋਜ਼ ਨੂੰ ਆਪਾਂ ਨੂੰ ਘਟਾਉਣਾ ਪਊਗਾ। ਇਹਦੀ ਡੋਜ਼ ਤੁਸੀਂ ਡੇਢ ਕਿੱਲੋ ਅਤੇ ਬੋਰਨ ਡੇਢ ਸੌ ਗ੍ਰਾਮ ਤੋਂ ਸੌ ਤੋਂ ਡੇਢ ਸੌ ਗ੍ਰਾਮ ਕਰ ਸਕਦੇ ਆ। ਅਤੇ ਕਿਸਾਨ ਵੀਰੋ, ਇਹ ਧਿਆਨ 'ਚ ਰੱਖੋ ਜੇ ਕਿ ਜਿਹੜਾ ਪਾਣੀ ਆ ਉਹ ਡੇਢ ਸੌ ਲੀਟਰ ਘੱਟ ਤੋਂ ਘੱਟ ਲੱਗੇ, ਅਤੇ ਜਿਹੜੀ ਸਪਰੇਅ ਹੈ ਇਹ ਦੋਨੇ ਚੀਜ਼ਾਂ ਬੋਰਨ ਤੇ ਤੇਰਾਂ ਜ਼ੀਰੋ ਪੰਤਾਲੀ, ਇਹ ਰਲਾ ਕੇ ਹੀ ਕਰਨੀ, ਇਸ ਦੇ ਵਿੱਚ ਕੋਈ ਤੀਜੀ ਸਪਰੇਅ ਨਹੀਂ ਰਲਾਉਣੀ। ਕਈ ਵਾਰ ਕਿਸਾਨ ਵੀਰ ਕੋਈ ਹੋਰ ਕੋਈ ਫੰਗੀਸਾਈਡ ਜਾਂ ਤੇਲੇ ਵਾਲੀ ਰਲਾ ਲੈਂਦੇ ਆ। ਸੋ ਕਿਸਾਨ ਵੀਰੋ, ਇਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੋਨੇ ਸਪਰੇਅ ਕਰਨੀਆਂ, ਇਸ ਦੇ ਵਿੱਚ ਕੋਈ ਤੀਜੀ ਸਪਰੇਅ ਨਹੀਂ ਕਰਨੀ ਗੀ। ਡੇਢ ਸੌ ਲੀਟਰ ਪਾਣੀ, ਡੇਢ ਕਿਲੋ ਤੇਰਾਂ ਜ਼ੀਰੋ ਪੰਤਾਲੀ, ਡੇਢ ਸੌ ਗ੍ਰਾਮ ਬੋਰਨ, ਇਸ ਦੀ ਸਪਰੇਅ ਕਰਨੀ ਹੈ। ਇਸ ਦੇ ਬਹੁਤ ਵਧੀਆ ਆਪ ਨੂੰ ਰਿਜ਼ਲਟ ਮਿਲਣਗੇ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।